ਆ ਲੈ ਜਾ ਪਰਮੇਸ਼ਵਰੀ ਦਾ ਜਿੰਦਾ ਲੱਗਿਆ ਪਿਆ ਓਏ।
ਹੋਰ ਬਈ ਕਿਵੇਂ ਆ?
ਵਧੀਆ ਬਈ, ਬੈਠੇ ਬਈ।
ਬੈਠੇ ਬਈ, ਕੋਈ ਨਾ।
ਠੀਕ ਹੈ, ਸਾਰੇ ਠੀਕ ਨੇ?
ਘਰੇ ਠੀਕ ਨੇ ਬਈ ਸਾਰੇ। ਮੈਂ ਤਾਂ ਯਾਰ ਤੇਰੇ ਲਈ ਇੱਕ ਕੰਮ ਜਾਇਆ ਤੀ, ਮੈਨੂੰ ਯਾਰ ਥੋੜੇ ਹੈਗੀ ਪੈਸਿਆਂ ਦੀ ਲੋੜ।
ਹਾਂ ਦੱਸ ਬਈ। ਪਹਿਲਾਂ ਵੀ ਯਾਰ ਤੂੰ ਦਸ ਹਜ਼ਾਰ ਰੁਪਇਆ ਲੈ ਗਿਆ ਤੂੰ ਬਈ।
ਉਹ ਯਾਰ ਮੈਨੂੰ ਐਤਕੀ ਐਤਕੀ ਦੇ ਦੇ, ਮੈਂ ਤੇਰੀ ਜੀਰੀ ਵੇਲੇ ਮੋੜ ਦੂੰ। ਮੈਨੂੰ ਪੰਜ ਹਜ਼ਾਰ ਰੁਪਏ ਦੀ ਲੋੜ ਆ, ਮੈਨੂੰ ਮਾੜਾ ਜਿਹਾ ਦੇ ਦੇ ਯਾਰ ਤੂੰ, ਮੈਂ ਤੈਨੂੰ ਜੀਰੀ ਵੇਲੇ ਮੋੜ ਦੂੰ ਯਾਰ ਪੱਕਾ।
ਬਈ ਬਈ ਯਾਰ ਅਗਲੇ ਅਗਲੀ ਵਾਰੀ ਦੇ ਦੇਂਗਾ ਜ਼ਰੂਰ?
ਮੈਂ ਯਾਰ ਤੇ ਆਪਣਾ ਪੰਦਰਾਂ ਹਜ਼ਾਰ ਰੁਪਇਆ ਹੋਊਗਾ, ਮੈਂ ਤੈਨੂੰ ਪੰਦਰਾਂ ਦਾ ਪੰਦਰਾਂ ਹੀ ਮੋੜ ਦੂੰ, ਭਾਵੇਂ ਵਿਆਜ ਲਾ ਲਈ ਯਾਰ, ਮੈਨੂੰ ਐਤਕੀ ਦੇ ਦੇ।
ਮੋੜ ਦੇਗਾ ਬਈ?
ਮੋੜ ਦੂੰ ਯਾਰ, ਤੂੰ ਮੈਨੂੰ
ਆ ਲੈ ਬਈ, ਫਿਰ ਤੇਰੇ ਮੈਂ ਪੇਟੀਐਮ ਚ ਕਰਦਾ।
ਕਰ ਦੇ ਯਾਰ, ਤੂੰ ਮੈਨੂੰ ਗੂਗਲ ਪੇ ਹੀ ਕਰ ਦੇ।
ਆ ਲੈ, ਆ ਦੇਖ ਬਈ ਕਰਤੇ।
ਹਾਂ ਬਈ ਚੱਲ ਠੀਕ ਆ, ਚੱਲ ਠੀਕ ਆ ਬਈ, ਧੰਨਵਾਦ ਯਾਰ ਤੇਰਾ, ਮੈਂ ਤਾਂ ਅਗਲੀ ਵਾਰੀ ਤੇਰੇ ਪੱਕਾ ਮੋੜ ਦੂੰ ਯਾਰ।
ਠੀਕ ਆ, ਠੀਕ ਆ ਬਈ, ਠੀਕ ਆ।
ਹੋਰ ਬਈ ਕਿਵੇਂ ਆ?
ਹਾਂ ਵਧੀਆ ਵੀ, ਬਹਿ ਜਾ।
ਹੋਰ ਸੁਣਾ ਬਈ।
ਵਧੀਆ ਵੀ ਵਧੀਆ।
ਮੈਂ ਤਾਂ ਯਾਰ ਤੇਰੇ ਲਵੇ ਇੱਕ ਕੰਮ ਆਇਆ ਸੀ।
ਹੋਰ? ਹਾਂ ਬਈ ਦੱਸ।
ਮੈਨੂੰ ਯਾਰ ਥੋੜੇ ਜਿਹੇ ਪੈਸਿਆਂ ਦੀ ਲੋੜ ਹੈ, ਬਾਈ ਬਣ ਕੇ ਮੈਨੂੰ ਦੇ ਦੇ ਪੈਸੇ।
ਪੈਸੇ ਤਾਂ ਬਈ ਲੈ ਜਾ, ਪਰ ਤੇਰੇ ਕਣੀ ਪਹਿਲਾਂ ਵਾਲੇ ਰਹਿੰਦੇ ਨੇ।
ਯਾਰ ਆਪਣਾ ਕੋਈ ਨਾ ਯਾਰ, ਮੈਂ ਅੱਜ ਹੀ ਰੀਏ ਤੁਹਾਨੂੰ ਸਾਰਾ ਹਿਸਾਬ ਆਪਣਾ ਕਲੀਅਰ ਕਰ ਦੂੰ, ਬਾਈ ਬਣ ਕੇ ਮੈਨੂੰ ਥੋੜੇ ਪੈਸੇ ਦੇ, ਮੈਨੂੰ ਲੋੜ ਹੈਗੀ।
ਕਿੰਨੇ ਚਾਹੀਦੇ ਨੇ ਬਈ?
ਮੈਨੂੰ ਯਾਰ ਤੂੰ ਤਿੰਨ ਕੁ ਹਜ਼ਾਰ ਰੁਪਈਆ ਦੇ ਦੇ।
ਚੱਲ ਬਈ ਆ ਲੈ ਜਾ ਬਈ।
ਯਾਰ ਤਾਂ
ਘਰੇ ਨਾ ਦੱਸੀ ਪਰ ਯਾਰ ਮੇਰੇ।
ਚੱਲ ਕੋਈ ਨਾ, ਮੈਂ ਨਹੀਂ ਦੱਸਦਾ। ਚੱਲ ਯਾਰ ਤੇਰਾ ਧੰਨਵਾਦ ਵੀ ਬਹੁਤ ਬਹੁਤ।
ਚੱਲ ਠੀਕ।
ਚੱਲ ਹੁਣ ਮੈਂ ਜਾਣਾ, ਚੱਲ ਧੰਨਵਾਦ ਵੀ, ਮੈਂ ਤੇਰੇ ਮੋੜ। ਇੱਕ ਮਹੀਨੇ ਬਾਅਦ।
ਅੱਜ ਤਾਂ ਬਿੰਦਰ ਤੋਂ ਉਧਾਰ ਵਾਲੇ ਪੈਸੇ ਫੜ ਕੇ ਲਿਆਉਣੇ ਆ।
ਹੋਰ ਮਿੰਟੂ ਕਿਵੇਂ ਬੈਠਿਆ ਬਈ?
ਹਾਂਜੀ ਵਧੀਆ ਵੀ ਵਧੀਆ, ਹੋਰ ਦੱਸ।
ਘਰੇ ਕਿਵੇਂ ਨੇ ਸਾਰੇ?
ਘਰੇ ਬਈ ਬਾਹਰ ਸਾਰੇ ਵਧੀਆ।
ਹੋਰ ਕਿੱਥੇ ਚੱਲਿਆ?
ਮੈਂ ਤਾਂ ਯਾਰ ਬਿੰਦਰ ਤੋਂ ਉਧਾਰ ਵਾਲੇ ਪੈਸੇ ਫੜ ਕੇ ਲਿਆਉਣਾ ਯਾਰ।
ਯਾਰ ਮੈਂ ਵੀ ਲੈਣੇ ਨੇ ਯਾਰ, ਤੇਰੇ ਕਿੰਨੇ ਕੁ ਲੈ ਗਿਆ ਉਹ?
ਇਹ ਯਾਰ ਲੈ ਰੱਖਣੇ ਆ ਤਿੰਨ ਹਜ਼ਾਰ ਰੁਪਏ ਯਾਰ, ਪਹਿਲਾਂ ਵਾਲੇ ਵੀ ਨੇ ਉਹਦੇ ਕੋਲ।
ਯਾਰ ਮੇਰੇ ਵੀ ਖਾਸੇ ਯਾਰ ਪੰਜ ਹਜ਼ਾਰ।
ਚੱਲ ਚੱਲੀਏ ਫਿਰ, ਆਪਾਂ ਦੋ ਹੀ ਚੱਲਦੇ ਆਂ।
ਚੱਲ ਬਈ। ਓਏ ਬਿੰਦਰ ਦਾ ਅੱਜ ਸਾਰਾ ਹਿਸਾਬ ਕਲੀਅਰ ਹੀ ਕਰ ਦਿੰਦੇ। ਓ ਮਿੱਤਰਾ,
ਬਿੰਦਰਾ।
ਹਾਂ ਬਈ, ਕੀ ਕੰਮ ਹੈ?
ਅਸੀਂ ਤਾਂ ਯਾਰ ਧਾਰੀ ਵਾਲੇ ਪੈਸੇ ਲੈਣ ਆਏ ਆ ਆਪਦੇ।
ਜੀ ਯਾਰ ਮੇਰੇ ਕੋਲ ਕੋਈ ਪੈਸਾ ਨਹੀਂ ਯਾਰ, ਤੁਸੀਂ ਦੋ ਦਿਨਾਂ ਬਾਅਦੋਂ ਆ ਜਿਓ।
ਉਹ ਨੀ ਯਾਰ, ਆਹ ਕੋਈ ਕੰਮ ਹੈ ਤੇਰਾ?
ਕੰਮ ਹੈ ਯਾਰ ਤੇਰਾ ਯਾਰ।
ਯਾਰ ਮੈਂ ਤੁਹਾਨੂੰ ਯਾਰ ਜਦ ਇੰਨੇ ਵਾਰੀ ਕਹਿਤਾ ਵੀ ਬਈ ਦੋ ਦਿਨਾਂ ਨੂੰ ਆ ਜਿਓ, ਮੈਂ ਤੁਹਾਨੂੰ ਤੁਹਾਡੇ ਪੈਸੇ ਮੋੜ ਦੂੰਗਾ। ਚੱਲ ਹਾਂ ਠੀਕ ਆ ਬਈ, ਹਾਂ ਜ਼ਰੂਰ।
ਬਈ ਫਿਰ ਅਸੀਂ ਦੋ ਦਿਨਾਂ ਨੂੰ ਆਵਾਂਗੇ, ਜ਼ਰੂਰ ਦੇਂਗਾ? ਠੀਕ ਆ ਬਈ।
ਇਹਨਾਂ ਦੇ ਪੈਸੇ ਕਿੱਥੋਂ ਮੋੜੂੰਗਾ ਯਾਰ, ਮੈਂ ਤਾਂ ਸਾਰੇ ਆਪਦੇ ਦੋਸਤਾਂ ਨੂੰ ਪਾਰਟੀ ਦੇਣ ਤੇ ਲਾਤੇ। ਦੋ ਦਿਨ ਬਾਅਦ।
ਮਿੰਟੂ, ਮਿੰਟੂ।
ਹਾਂ ਬਈ ਕਿਵੇਂ ਐ?
ਵਧੀਆ ਬਈ। ਬਈ ਬਈ ਦੋ ਦਿਨ ਹੋ ਗਏ, ਅੱਜ ਆਪਾਂ ਤੋਂ ਪੈਸੇ ਲੈ ਕੇ ਆਈਏ।
ਕੀ ਕੰਮ ਦੀ ਬਈ? ਹਾਂ ਯਾਰ ਕਿਹਾ ਸੀ ਯਾਰ ਬਿੰਦਰ ਨੇ, ਚੱਲ ਚੱਲ ਫਿਰ।
ਹਾਂ ਆ ਜਾ ਬਈ, ਲੈ ਕੇ ਆਵਾਂਗੇ ਬਿੰਦਰ ਤੋਂ ਪੈਸੇ।
ਪਰਮੇਸ਼ਵਰੀ ਦਾ ਜਿੰਦਾ ਲੱਗਿਆ ਪਿਆ ਓਏ।